ਵਾਹਿਗੁਰੂ।
ਮਾਤਾ, ਕੀ ਲੈਣਾ ਦੱਸੋ?
ਖੰਡ ਲੈ ਦੋ, ਚਾਹ ਪੱਤੀ ਤੇਲ ਲੈ ਦੋ।
ਦੋ ਬਾਬਾ ਜੀ। ਬਾਬਾ ਜੀ, ਖੰਡ ਦੋ, ਪੰਜ ਕਿਲੋ ਖੰਡ ਦੇ ਦਿਓ।
ਪੰਜ ਕਿਲੋ ਚੀਨੀ ਹੋ ਜਾਏਗੀ।
ਮਾਤਾ, ਚੱਕ ਲਓਗੇ ਸਮਾਨ ਕਿ ਰਕਸ਼ਾ ਕਰਾ ਦਈਏ ਇਥੋਂ?
ਹਾਂਜੀ।
ਕਿੱਦਾਂ? ਕੀ ਕਿਹਾ?
ਕਦੀ ਆਟਾ ਲੈ ਦੋ, ਚਾਹ ਪੱਤੀ ਲੈ ਦੋ, ਤੇਲ ਲੈ ਦੋ।
ਖੰਡ, ਹੋਰ ਕੀ ਕਿਹਾ? ਚਾਹ ਪੱਤੀ ਦੋ ਬਾਬਾ ਜੀ, ਤੇਲ ਦਿਓ।
ਨਾਲ ਵਾਲਾ ਸਾਬਣ ਲੈ ਮਹਾਰਾਜ।
ਲੈ ਦਿੰਦੇ ਹਾਂ।
ਪੰਜ ਕਿਲੋ ਖੰਡ ਲੈਣਾ, ਆਟਾ ਪੰਜ ਕਿਲੋ, ਦਸ ਕਿਲੋ।
ਕਿਲੋ ਆਟਾ ਦੇ ਦਿਓ, ਦਸ ਕਿਲੋ ਆਟਾ ਦੇ ਦਿਓ, ਪੰਜ ਕਿਲੋ ਖੰਡ ਦੇ ਦਿਓ, ਤੇਲ ਦੇ ਦਿਓ,
ਕਦੀ ਨਾ ਤੇ ਕਦੀ
ਉਹ ਲਈਓ ਦੋ
ਅੰਕਲ, ਨਮਕੀਨ ਲੱਸੀ
ਸਰੋਂ ਦਾ ਤੇਲ, ਰਾਜਮਾ ਦੇ ਦਿਓ ਕਿਲੋ ਕੁ, ਨਹਾਉਣ ਵਾਲਾ ਸਾਬਣ ਦੇ ਦਿਓ,
ਉਹ ਪਾਊਚ ਜਿਹੜੇ ਲੱਗੇ ਪਏ ਆ, ਉਹ ਜਿਹੜੇ ਪਾਣੀ ਚ ਪਾ ਕੇ ਬਣ ਜਾਂਦੇ, ਉਹ ਵਾਲੇ।
ਨਹਾਉਣ ਵਾਲਾ ਸਾਬਣ ਦੇ ਦਿਓ।
ਹੋਰ ਇੱਕ ਦਸ ਰੁਪਏ ਦਾ ਵਾ। ਇਹ ਤੁਸੀਂ ਇਦਾਂ ਕਰੋ ਦੋ।
ਮਾਤਾ, ਠੰਡਾ ਪੀ ਲਾ ਕੋਈ, ਤੇਰੇ ਗਰਮੀ 'ਚ ਬੈਠੀ ਹੈ।
ਅੱਛਾ, ਉਹ ਗੋਲਡ ਆ।
ਇੱਥੇ ਬਹਿ ਜਾਓ ਆ ਕੇ। ਅੱਗੇ ਆ ਕੇ ਬਹਿ ਜਾਓ, ਇੱਥੇ ਆ ਜਾਓ। ਭਾਈ, ਇੱਧਰ ਆ ਜਾਓ ਜੀ, ਇੱਥੇ ਬਾਈ, ਉੱਪਰ ਆ ਜਾਓ।
ਇੱਥੇ ਆ ਜਾ ਮਾਤਾ, ਉੱਤੇ ਆ ਜਾ।
ਚੱਪਲ ਪਾ ਲਓ ਨਾਲੇ।
ਚੱਪਲ ਪਾ ਲਓ, ਚੱਪਲ ਪਾ ਲਓ।
ਆ ਫੜੋ ਬੈਗ।
ਇੱਥੇ ਬਹਿ ਜਾਓ। ਭਾਈ, ਚੱਪਲ ਇੱਥੇ ਬਹਿ ਜਾਓ, ਬਾਈ ਇੱਥੇ ਬਹਿ ਜਾਓ, ਹਾਂਜੀ, ਬਹਿ ਜਾਓ।
ਇਹ ਤੇ ਵੇਖ। ਤੇਰੇ ਪੁੱਤ ਦੋ ਕਿਲੋ ਪਾਈ
ਦੇ ਦਿਓ ਫਿਰ, ਜੇ ਕਹਿੰਦੇ ਨੇ ਤਾਂ ਦੇ ਦਿਓ।
ਤੇਲ ਦੋ ਕਿਲੋ ਲੈ ਤਾ ਸਾਬਣਾ ਸਾਰੇ ਚਾਹ
ਆ ਲੈ ਤਾਂ ਦੋ ਕਿਲੋ, ਸਭ ਕੁਝ ਲੈ ਤਾ, ਲੈ ਤਾ ਸਭ ਸਭ ਕੁਝ ਲੈ ਤਾ।
ਮਹਾਰਾਜ ਦਾ ਪਿਆਰਿਆ ਦੋਤਿਆਂ ਦੇ ਪਾਰ।
ਮਾਤਾ, ਕੁਝ ਕਹਿਣਾ ਸੰਗਤ ਨੂੰ?
ਤੇਰੀ ਬਾਜ ਬੇਟਾ ਖਾਣਾ ਸਾਡੇ ਵਾਸਤੇ ਤੂੰ ਰੱਬ ਹੈ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਦੇ ਪਿਆਰਾ, ਤੂੰ ਰੱਬ ਹੈ। ਮਹਾਰਾਜ ਦੀ ਤੂੰ ਰੱਬ ਹੈ ਸਾਡੇ ਵਾਸਤੇ, ਸਾਡਾ ਪਿਓ।
ਨਾ ਨਾ ਮਾਤਾ, ਅਸੀਂ ਰੱਬ ਦੇ ਬੰਦੇ ਆ, ਕੋਈ ਗੱਲ ਨਹੀਂ, ਤੁਹਾਡਾ ਕੋਈ ਰੱਬ ਨਹੀਂ ਹੈਗੀ।
ਵੀਹ ਸਾਲ ਹੋ ਗਏ ਸੀ ਕਹਿੰਦੇ।
ਕੀ ਹੋ ਗਿਆ? ਵੀਹ ਸਾਲ ਹੋ ਗਏ।
ਮੁੰਡਾ ਪਾਗਲ ਹੋ ਗਿਆ ਸੀ ਬੰਦ ਹੋ ਰਹੀ, ਫਿਰ ਅਟੈਕ ਪੈ ਗਿਆ, ਡਾਕਟਰ ਨੂੰ ਪਾ ਤਿੰਨ ਵਾਰੀ ਡਾਕਟਰ ਦਾਖਲ ਕਰਾਇਆ, ਤੁਹਾਡੇ ਵਰਗਿਆਂ ਨੇ ਵਿਚਾਰਿਆਂ ਨੂੰ ਮਿਲੀ
ਅੱਛਾ। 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 ਅੱਛਾ।
ਦਵਾਈ ਚੱਲਦੀ ਹੈ ਕਰ।
ਇੱਕ ਖੰਡ ਦਸ ਰੁਪਏ ਦਸ। ਕੱਢੀ ਫੋਨ ਕੀ ਆਈਟਮਾਂ ਤੁਸੀਂ?
ਮਾਤਾ, ਹੁਣ ਤੁਸੀਂ ਸਾਨੂੰ ਮਿਲੇ ਹੋ ਇੱਥੇ ਤੇ ਬੜਾ ਤੁਹਾਡਾ ਇਹ ਦੁੱਖ ਹੈ ਤੁਹਾਡਾ, ਜਿਹੜਾ ਇੱਕ ਬੱਚਾ ਤੁਹਾਡਾ ਉਹ ਵੀ ਤੁਹਾਡਾ ਪਾਗਲ ਹੈ, ਘਰ ਵਾਲਾ ਤੁਹਾਡਾ ਹੈ ਨਹੀਂ। ਉਮਰ ਤੁਹਾਡੀ ਮੇਰੇ ਖਿਆਲ ਅੱਸੀ ਤੇ ਪਹੁੰਚ ਗਈ ਹੋਣੀ, ਕਿੰਨੀ?
ਹੋਣੀ।
ਹਾਂਜੀ।
ਹਾਂਜੀ।
ਬੜਾ ਔਖਾ ਬੁੱਢੇ ਬਾਰੇ ਕੰਮ ਕਰਨਾ ਇਹ ਵੀ ਇੱਕ।
ਮੈਂ ਦਿਲ ਤਲਾ ਬਾਬੂ ਜੀ ਦਾ ਸੀ।
ਅੱਛਾ।
ਹਾਂਜੀ, ਦਿਲ ਦਾ ਵਾਲ ਖਰਾਬ, ਦੋ ਲੱਖ ਰੁਪਇਆ ਹੋ ਗਿਆ ਸੀ ਮੈਂ।
ਅੱਛਾ। ਹਾਂਜੀ।
ਫਿਰ ਮੈਂ ਦਵਾਈਆਂ ਖਾਣੀ, ਧੜਕਣਾ ਚੱਲ ਮਿੰਟ ਦਾ ਪਤਾ ਨਹੀਂ, ਹਾਲ ਬੁਰਾ ਹੋ।
ਵਾਹਿਗੁਰੂ। ਵਾਹਿਗੁਰੂ।
ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਅੱਜ ਅਸੀਂ ਜਲੰਧਰ ਆਏ ਸੀ, ਮਾਤਾ ਮਿਲ ਗਈ ਆ ਕੇ ਤੇ ਮਾਤਾ ਕਹਿਣ ਲੱਗੀ ਕਿ ਮੇਰਾ ਬੱਚਾ ਇੱਕ ਹੀ, ਉਹ ਪਾਗਲ ਹੈ ਤੇ ਛੋਟੇ ਛੋਟੇ ਬੱਚੀਆਂ ਨੇ, ਪੋਤਰੀਆਂ ਨੇ ਦੋ, ਤੇ ਘਰ ਵਾਲਾ ਪੂਰਾ ਹੋ ਗਿਆ। ਮੈਂ ਕਿਹਾ ਮਾਤਾ ਮੰਗਦੇ ਪਏ ਹੋ? ਕਹਿੰਦੇ ਘਰ ਹੈ ਹੀ ਕੋਈ ਨਹੀਂ ਕਮਾਉਣ ਵਾਲਾ ਤੇ ਮੰਗਣਾ ਹੀ ਹੈ। ਤੇ ਹੁਣ ਇੱਥੇ ਆਪਾਂ ਕਰਿਆਨੇ ਦੁਕਾਨ ਤੇ ਪਹੁੰਚੇ ਆ, ਕਹਿੰਦੇ ਸਾਨੂੰ ਕਰਿਆਨਾ ਲੈ ਦਿਓ। ਮੈਂ ਕਿਹਾ ਲੈ ਲਓ ਜਿੰਨਾ ਕਰਿਆਨਾ ਲੈਣਾ। ਗੁਰੂ ਸਾਹਿਬ ਜੀ ਨੇ ਆਪ ਕਿਰਪਾ ਕੀਤੀ ਹੈ, ਕਰਿਆਨਾ ਲੈ ਕੇ ਦਿੱਤਾ ਹੈ। ਤੇ ਮਾਤਾ ਨੇ ਬੜੀਆਂ ਅਸੀਸਾਂ ਦਿੱਤੀਆਂ ਜੀ, ਜਿਹੜੀਆਂ ਇਹ ਅਸੀਸਾਂ ਨੇ ਇਹ ਮੁੱਲ ਨਹੀਂ ਮਿਲਦੀਆਂ ਸੰਗਤ ਜੀ। ਬੜੀ ਕਿਰਪਾ ਗੁਰੂ ਸਾਹਿਬ ਨੇ ਵਰਤਾਈ ਹੈ। ਅਸੀਂ ਤੇ ਰੋਜ਼ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨ, ਸਾਡੇ ਤੇ ਕਿਰਪਾ ਵਰਤਾਣ ਤੇ ਰੋਜ਼ ਦੀ ਕਿਤੇ ਇੱਕ ਸੇਵਾ ਲੈ ਲਿਆ ਕਰਨ, ਸਾਡਾ ਵੀ ਜੀਵਨ ਸਫਲ ਹੋ ਜਾਏ ਕਿਤੇ। ਸੰਗਤ ਜੀ, ਅਸੀਂ ਜਿੰਨੀਆਂ ਵੀ ਸੇਵਾ ਕਰਦੇ ਹਾਂ, ਵਾਹਿਗੁਰੂ ਆਸਰਾ YouTube ਤੇ ਇੱਕ ਚੈਨਲ ਬਣਿਆ ਹੋਇਆ ਹੈ, ਸਾਰੀਆਂ ਸੇਵਾ ਦੀ ਵੀਡੀਓ ਅਸੀਂ ਉੱਥੇ ਅਪਲੋਡ ਕਰਦੇ ਹਾਂ। ਅੱਜ ਜਲੰਧਰ ਆਏ ਸੀ, ਮਾਤਾ ਨੂੰ ਮਿਲੇ ਹਾਂ, ਮਾਤਾ ਨੇ ਆਪਣਾ ਦੁੱਖ ਸਾਂਝਾ ਕੀਤਾ ਤੇ ਕਰਿਆਨੇ ਦੁਕਾਨ ਤੇ ਲਿਆ ਕੇ ਉਹਨਾਂ ਨੂੰ ਕਰਿਆਨਾ ਲਿਆ ਦਿੱਤਾ ਜੀ। ਆਪ ਸਭ ਸੰਗਤਾਂ ਸਿਰ ਤੇ ਹੱਥ ਰੱਖਿਆ ਕਰੋ, ਇਸ ਤਰ੍ਹਾਂ ਹੀ ਸੇਵਾ ਲੈਂਦੇ ਰਹੋ। ਗੁਰੂ ਸਾਹਿਬ ਨੇ ਕਿਰਪਾ ਵਰਤਾਈ ਏ, ਸਾਨੂੰ ਭੁੱਖ ਲੱਗਦੀ ਏ, ਗੁਰੂ ਸਾਹਿਬ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ ਕਿ ਰੋਜ਼ ਦੀ ਇੱਕ ਸੇਵਾ ਲੈ ਲਿਆ ਕਰੋ ਸਾਡੇ ਕੋਲੋਂ, ਫਿਰ ਸਾਨੂੰ ਲੱਗਦਾ ਕਿ ਸਾਡੀ ਦਿਹਾੜੀ ਪੈ ਗਈ ਏ। ਜੇ ਇੱਕ ਸੇਵਾ ਗੁਰੂ ਸਾਹਿਬ ਸਾਡੇ ਕੋਲ ਰੋਜ਼ ਕਰਾ ਲੈਣ ਤੇ ਸਾਡਾ ਮਨ ਖੁਸ਼ ਹੋ ਜਾਂਦਾ ਕਿ ਸਾਡੀ ਅੱਜ ਦਿਹਾੜੀ ਪੈ ਗਈ, ਸਾਡੀ ਦਿਹਾੜੀ ਲੇਖੇ ਲੱਗ ਗਈ। ਚਲੋ ਆ ਮਾਤਾ ਬਾਹਰ ਦੇਖੋ ਕਿੱਥੇ ਸਮਾਨ ਚੁੱਕਿਆ ਜਾਣਾ।
ਵਾਹਿਗੁਰੂ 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 ਵਾਹਿਗੁਰੂ। ਕੋਟ ਪਰਾ।